ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਦੋਸਤੋ, ਸਾਡੇ ਕੋਲ ਸਭ ਤੋਂ ਪਹਿਲਾਂ ਆ ਗਿਆ ਜੀ LazerLeveler ਤੇ ਰੇਟ ਹੈਗਾ ਜੀ 2,75,000 ਰੁਪਿਆ। ਏਰੀਆ ਹੈਗਾ ਜੀ ਬਰਨਾਲਾ, ਪੱਖੋਂ ਕਲਾਂ ਪਿੰਡ ਹੈ ਜੀ ਤੇ ਮਾਡਲ 2018 ਹੈਗਾ ਜੀ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, 9464697924। ਬਹੁਤ ਜ਼ਿਆਦਾ ਵਧੀਆ ਹੈਗਾ ਜੀ LazerLeveler, ਠੀਕ ਹੈ ਜੀ। ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ, ਠੀਕ ਹੈ ਜੀ। ਅਤੇ ਜੇਕਰ ਤੁਸੀਂ ਨਵਾਂ LazerLeveler ਖਰੀਦਣ ਦੀ ਸੋਚ ਰਹੇ ਹੋ ਤਾਂ ਇੱਕ ਵਾਰੀ ਤੁਸੀਂ ਆਹ ਲੈਵਲਰ ਜ਼ਰੂਰ ਟਰਾਈ ਕਰੋ, ਕੀ ਪਤਾ ਤੁਹਾਡੇ ਪਸੰਦ ਆ ਜਾਵੇ ਅਤੇ ਤੁਸੀਂ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਵਧੀਆ LazerLeveler ਹੈ ਜੀ ਅਤੇ ਕੰਡੀਸ਼ਨ ਤੁਸੀਂ ਦੇਖ ਹੀ ਲਈ ਆ। ਅਤੇ ਪੱਖੋਂ ਕਲਾਂ ਏਰੀਆ ਬਰਨਾਲਾ ਜੀ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਅਤੇ ਨੰਬਰ 'ਤੇ ਕੰਟੈਕਟ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਅਤੇ ਇਹਦੇ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਜੀ Massey 1035, ਰੇਟ ਹੈਗਾ ਜੀ 1,70,000 ਰੁਪਈਆ। ਮਾਡਲ ਹੈਗਾ ਜੀ 2001, ਏਰੀਆ ਹੈਗਾ ਜੀ ਹਿਮਾਚਲ ਅਤੇ 70184 23201 ਕੰਟੈਕਟ ਨੰਬਰ ਹੈ ਜੀ। ਅਤੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ ਜੀ। ਚੰਗੀ ਕੰਡੀਸ਼ਨ ਵਿੱਚ ਟਰੈਕਟਰ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਰੇ, ਅਤੇ ਫੋਨ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਸਾਡੇ ਕੋਲ ਆ ਜਾਂਦਾ ਜੀ ਅਰਜਨ 555, 2010 ਮਾਡਲ ਹੈ ਜੀ ਅਤੇ ਰੇਟ ਹੈਗਾ ਜੀ 3,50,000 ਰੁਪਈਆ। ਰੰਗ ਹੈਗਾ ਜੀ 85%, ਪਿਛਲੇ ਟਾਇਰ 80% ਹੈਗੇ ਆ ਜੀ ਅਤੇ ਫਰੰਟ ਟਾਇਰ ਜਮਾਂ ਨਵੇਂ ਆ। ਕੰਡੀਸ਼ਨ ਓਕੇ ਰਿਪੋਰਟ ਆਈ ਜਮਾਂ ਅਤੇ ਤੁਸੀਂ ਦੇਖ ਹੀ ਸਕਦੇ ਹੋ ਅਤੇ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਕੋਈ ਖੇਤੀ ਦਾ ਸੰਦ ਵੇਚਣਾ ਤਾਂ ਡਿਸਕ੍ਰਿਪਸ਼ਨ ਦੇਖੋ ਜੀ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।